ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਮੱਝ ਆ ਬਾਈ ਕੋਲ, ਦਿਨ ਰਹਿੰਦੇ ਆ ਹਜੇ, ਵਜਨ ਵਜੂਦ ਦੇ ਪੱਖ ਤੋਂ ਬੜੀ ਚੰਗੀ ਆ ਜੀ, ਤੇ ਇੱਕ ਸੂਈ ਸਵਾਈ ਗਾਂ ਹੈ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਵੀਰੇ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
7659942643।
ਠੀਕ ਆ ਬਾਈ। ਇੱਕ ਨੰਬਰ ਆਪਾਂ ਮੱਝ ਤੋਂ ਸ਼ੁਰੂ ਕਰਦੇ ਹਾਂ ਜੀ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਨੇ ਤੀਜੇ ਸੂਏ ਸੂਣਾ ਵੀਰੇ।
ਤੀਜਾ ਸੂਆ ਸੂੰਦੀ ਹੈ। ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਦਿਨ ਵੀਰੇ ਹਜੇ ਹਫਤਾ ਲੈ ਜੂਗੀ, ਹਫਤੇ ਦੇ ਵਿੱਚ ਵਿੱਚ ਪੂਰੀ ਬਣ ਜੂ।
ਠੀਕ ਆ ਜੀ। ਕਿੰਨਾ ਦੁੱਧ ਦਾ ਰਿਕਾਰਡ ਆ ਬਾਈ ਇਹਦਾ?
ਦੁੱਧ ਵੀਰੇ ਨੇ ਦਿੱਤਾ 15-16 ਕਿਲੋ ਮੈਂਹ ਨੇ।
ਠੀਕ ਆ, ਜਾਊ ਪਲੱਸ ਹੈ ਯਾਰ?
ਹਾਂ, ਸਮੀ ਚੰਗੀ ਹੈ ਬਹੁਤ ਹੈ।
ਥਣਾਂ ਦੀ ਥਣਾਂ ਦੀ ਡੰਨ ਹੈ ਜੀ?
ਜਮਾਂ ਵੀਰੇ, ਗਾਵਾਂ ਨੂੰ ਵੀ ਪਿੱਛੇ ਮਾਤ ਪਾਉਂਦੀ, ਚਵਾਈ ਦੀ ਇੰਨੀ ਚੰਗੀ ਹੋਇਆ।
ਠੀਕ ਆ ਜੀ। ਤੇ ਸੀਮਨ ਰਿਕਾਰਡ ਕੋਈ ਹੈਗਾ ਜੀ ਇਹਦਾ? ਜਿਹੜਾ ਲੱਗਿਆ ਜੀ।
ਸੀਮਨ ਰਿਕਾਰਡ ਨਹੀਂ ਯਾਰ, ਆਪਣੇ ਨਾਲ ਰਿਸ਼ਤੇਦਾਰੀ ਚੋਈ ਵਿਕਣ ਵਾਸਤੇ ਵੀਰੇ।
ਠੀਕ ਹੈ ਜੀ।
ਬਾਕੀ ਪੁੱਛ ਕੇ ਕਨਫਰਮ ਕਰਕੇ ਦੱਸ ਦਾਂਗੇ ਆਪਾਂ ਜੇ ਨੂੰ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ। ਵਜਨ ਵਜੂਦ ਚੈੱਕ ਕਰੋ ਜੀ, ਫੁੱਲ ਵਜਨ ਆ, ਹੈਵੀ ਸਟਰਕਚਰ ਪੂਰਾ, ਹਾਈਟ ਵੀ ਚੰਗੀ ਆ, ਵਜਨ ਵੀ ਪੂਰਾ, ਵੇਲ ਵੀ ਬਹੁਤ ਆ ਜੀ। ਦਿਨ ਬਾਈ ਦੱਸਦਾ ਹਜੇ ਡੇਟ ਮੁਤਾਬਕ 10 ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਹਵਾਨਾ ਕਰਮ ਵਾਲੀ ਨੇ ਸਟਾਰਟ ਕਰ ਬਣਾਉਣਾ ਸਟਾਰਟ ਹੀ ਕੀਤਾ ਜੀ, ਹਜੇ 10-12 ਦਿਨਾਂ ਤੱਕ ਦਾ ਪੂਰਾ ਵੱਡਾ ਹਵਾਨਾ ਤਿਆਰ ਕਰੂਗੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਝੋਲ ਬਹੁਤ ਪਈ ਆ, ਵਲਟਲਾਂ ਬਹੁਤ ਨੇ ਜੀ, ਸਾਰੀਆਂ ਵਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋਟ ਨਹੀਂ ਕੋਈ ਸ਼ਾਂਖ ਨਹੀਂ, ਚਾਰ ਹੀ ਥਣ ਨਿਖੜਵੇਂ, ਚੈੱਕ ਕਰ ਸਕਦੇ ਹੋ ਤੁਸੀਂ। ਐਨ ਕੱਲਾ ਕੱਲਾ ਗੈਪ ਤੇ ਲੱਗਿਆ। ਦਿਨ ਜ਼ਰੂਰ ਲੈ ਜੂਗੀ, ਪਰ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਹੈ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਡਿਮਾਂਡ ਕੋਈ ਹੋਰ ਹੀ ਹੋਊਗੀ ਜੀ।
ਸੀਲ ਸੂਲ ਬਹੁਤ ਆ ਵੀਰੇ, ਗਾਵਾਂ ਵਾਲਾ ਕੰਮ ਹੀ ਆ, ਥੱਲੇ ਬਹਿ ਜਾ, ਇਹਦਾ ਹਿੱਲਣ ਦਾ ਨਾਂ ਹੀ ਨਹੀਂ ਕੋਈ, ਜਦੋਂ ਹੀ ਪੂਛ ਚੁੱਕ ਲੈਂਦੀਆਂ ਨੇ ਤਾਂ ਨੂੰ।
ਬਾਕੀ ਠੀਕ ਹੈ ਜੀ। ਵਜਨ ਵਜੂਦ ਬੜਾ ਚੰਗਾ ਜੀ, ਫੁੱਲ ਸੇਵਾ ਵਾਲੇ ਘਰੋਂ ਆਈ ਆ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਫੁੱਲ ਸੰਭੀ ਪਲੀ ਆ ਜੀ। 15 ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ ਆ, ਉਮੀਦ ਪਲੱਸ ਦੀ ਆ। ਮੇਨ ਗੱਲ ਦੁੱਧ ਸੇਵਾ ਦਾ ਹੀ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਡਿਮਾਂਡ ਵੀਰੇ ਦੀ?
ਇਹਦਾ ਵੀਰੇ 1.15 ਮੰਗਦੇ ਆਪਾਂ।
ਹੋ ਜੂ ਲੈਸ ਜੀ?
ਹਾਂ, ਕਰ ਦਾਂਗੇ ਵੀਰੇ।
ਠੀਕ ਹੈ ਜੀ। 1,15,000 ਰੁਪਈਆ ਅੱਜ ਦੀ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਉਹਦੇ ਚੋਂ ਲੈਸ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਅੱਗੇ ਵੀਰੇ 2 ਨੰਬਰ ਗਾਂ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਜੀ?
ਇਹ ਵੀਰੇ ਤੀਜੇ ਸੂਏ ਸੂਈ ਆ ਗਾਂ।
ਕਦੋਂ ਸੂਈ ਆ ਜੀ?
ਇਹਨੂੰ ਹੋ ਗਏ ਅੱਜ ਯਾਰ ਬਾਈ 13 ਕੁ ਦਿਨ ਹੋ ਗਏ ਸੂਈ ਨੂੰ। ਬੱਚੀ ਮਰ ਗਈ ਇਹਦੀ ਯਾਰ।
ਬੱਚਾ ਵੱਛੀ ਸੀਗੀ।
ਆਪਣੇ ਕੋਲ ਵੀਡੀਓ ਵਗੈਰਾ ਹੈਗੀ ਸਾਰੀ, ਜੇਰ ਪਈ ਦੀ ਬੱਚੀ ਦੀ ਸਾਰੀ ਹੈਗੀ ਸੂਈ ਦੀ ਇਹਦੀ।
ਪ੍ਰੋਪਰ ਰਿਕਾਰਡ ਹੈਗਾ ਜੀ।
ਹਾਂ, ਪ੍ਰੋਪਰ ਹੈਗਾ ਸਾਰਾ।
ਠੀਕ ਹੈ ਜੀ। ਹੁਣ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਦੇ ਥੱਲੇ ਹੈਗਾ 14 ਕਿਲੋ, ਆਪਾਂ 13 ਦੱਸਾਂਗੇ।
ਜੋ ਕੇ ਦੇ ਦਾਂਗੇ ਜੀ।
14 ਖੁੱਲ੍ਹਾ ਹੈਗਾ। ਹਾਂ, ਦੁੱਧ 18-19 ਕਿਲੋ ਸੀ ਯਾਰ, ਗਰਮੀ 'ਚ ਘਟ ਗਈ ਜਮਾਂ ਦੁੱਧ।
ਠੀਕ ਹੈ ਜੀ, ਤੋਰ ਕੇ ਦੇ। ਠੀਕ ਆ ਬਾਈ।
ਇੱਕ ਬੱਚੀ ਨੂੰ ਬਾਹਲਾ ਉੱਧਰ ਗਈ ਗਾ।
ਠੀਕ ਹੈ ਜੀ। ਸੂਆ ਤੀਜਾ ਜੀ, ਅੱਜ 13 ਦਿਨ ਬਾਈ ਦੱਸਦਾ ਸਮਾਂ ਹੋ ਗਿਆ ਸੂਈ ਨੂੰ। ਜਿਹੜੇ ਪ੍ਰੂਫ ਆ ਬੱਚੇ ਦੇ ਜੀ, ਉਹ ਪ੍ਰੋਪਰ ਤੁਹਾਨੂੰ ਮਿਲ ਜਾਣਗੇ। ਜੇਰ ਦੀ ਵੀਡੀਓ ਬਾਈ ਕਹਿੰਦਾ ਪਈ ਆ ਜੀ, ਬੱਚੇ ਦੀ ਪਈ ਆ। ਥਣਾਂ ਦੀ ਡਨ ਆ ਜੀ।
ਜਮਾਂ ਵੀਰੇ।
13 ਤੋਂ 14 ਕਿਲੋ ਤਿਆਰ ਆ ਜੀ।
ਹਾਂ, ਹੈਗਾ ਦੁੱਧ ਆਰਾਮ ਨਾਲ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀਂ ਚਵਾਈ ਵਾਲਾ ਥਣ ਆ, ਬੂਬੀਆਂ ਜਿਹੀਆਂ ਵੈਸੇ ਹੀ ਆ ਜੀ।
ਨਾ, ਇਹ 'ਚ ਕੁਛ ਨਹੀਂ ਹੁੰਦਾ ਵੀਰੇ।
ਠੀਕ ਆ ਜੀ, ਵੈਸੇ ਹੈ ਵੀ ਮਾੜੀਆਂ ਮਾੜੀਆਂ ਹੀ ਆ ਜੀ। ਬਾਕੀ ਠੀਕ ਆ ਜੀ, ਹੈ ਵੀ ਥਣ ਦੇ ਮੁਕਾਬਲੇ ਬਹੁਤ ਜ਼ਿਆਦਾ ਛੋਟੀਆਂ, ਮਿਲਕ ਵੇਨ ਚੰਗੀ ਆ ਜੀ।
ਸਰਾਖ ਵੀ ਹੈ ਨਹੀਂ ਉੱਤੇ ਦੇ।
ਥੋੜ੍ਹਾ ਜਿਹਾ ਬਾਈ ਕਹਿੰਦਾ ਬੱਚੇ ਦਾ ਕਰ ਗਈ, ਉਹਦੇ ਕਾਰਨ ਵੀ ਥੋੜ੍ਹਾ ਜਿਹਾ ਦੁੱਧ ਪਸ਼ੂ ਘੱਟ ਜਾਂਦਾ ਜੀ, ਤੇ ਨਹੀਂ ਕਰਮ ਵਾਲੀ ਨੇ ਦੁੱਧ ਚੰਗਾ ਪਾ ਦੇਣਾ। ਅੱਗੇ ਮੌਸਮ ਠੰਡਾ ਆ ਗਿਆ ਜੀ, ਠੰਡੇ ਮੌਸਮ 'ਚ ਤਾਂ ਮਸ਼ੀਨਾਂ ਹੀ ਹੁੰਦੀਆਂ ਬਾਈ, ਜਿੰਨੀ ਸੇਵਾ ਤੁਸੀਂ ਕਰ ਲਓਗੇ ਉਹਨਾਂ ਦੁੱਧ ਲੈ ਲਓਗੇ।
ਆਪਣੇ ਕੋਲ ਵੀਰੇ 19 ਕਿਲੋ ਦੁੱਧ ਸੀਗਾ, ਚਵਾਈ ਦੀ ਵੀਡੀਓ ਪਈ ਹੈ ਇਹਦੀ ਅੱਜ ਤੋਂ 5-6 ਦਿਨ ਪਹਿਲਾਂ ਦੀ।
ਠੀਕ ਆ ਜੀ।
ਆ ਬਸ ਹੁਣ ਟੁੱਟ ਗਈ।
ਠੀਕ ਆ, ਬੱਚੇ ਦਾ ਕਰ ਗਈ।
ਹਾਂ
ਇੱਕ ਥੋੜ੍ਹਾ ਜਿਹਾ ਮੌਸਮ ਦਾ ਵੀ ਹੋ ਜਾਂਦਾ।
ਹਾਂ,
ਡਿਮਾਂਡ ਵੀਰੇ ਦੀ
ਇਹਦਾ ਵੀਰੇ 42,000 ਰੁਪਇਆ ਮੰਗਦੇ ਆਪਾਂ।
ਹੋ ਜੂ ਲੈਸ ਜੀ?
ਹਾਂ, ਕਰ ਦਾਂਗੇ, ਮਾਣ ਤਾਨ ਖੁੱਲ੍ਹਾ ਕਰ ਦਾਂਗੇ।
ਠੀਕ ਆ ਜੀ, 42,000 ਰੁਪਈਆ ਬਾਈ ਡਿਮਾਂਡ ਕਰਦੇ ਆ, ਬਾਕੀ ਮਾਣ ਤਾਨ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ 'ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।